ਆਲੂ ਫਰਾਈਜ਼ ਦਿੱਤੇ ਨੇ, ਅਸੀਂ ਇੱਕ ਦੋ ਪੀਸ ਖਾਧੇ ਨੇ ਤੇ ਉਸ ਤੋਂ ਬਾਅਦ ਇੱਕ ਪੀਸ ਜਦੋਂ ਪਲਟੀ ਕਰਕੇ ਦੇਖਿਆ, ਉਹਦੇ ਉੱਤੇ ਹੀ ਕੋਕਰੋਚ ਸੀਗਾ, ਉਹ ਵੀ ਫਰਾਈ ਕੀਤਾ ਹੋਇਆ ਸੀਗਾ ਨਾਲ ਹੀ ਉਹਦੇ। ਤੇ ਉਸ ਤੋਂ ਬਾਅਦ ਫਿਰ ਸਾਨੂੰ ਕਹਿ ਰਹੇ ਕਿ ਹਾਂ ਵੀ ਸਾਨੂੰ ਦੂਜੀ ਪਲੇਟ ਲਗਾ ਕੇ ਦੇ ਦਿੰਦਾ। ਅਸੀਂ ਫਿਰ ਦੂਜੀ ਪਲੇਟ ਕਰਕੇ ਕੀ ਕਰਨਾ ਸੀ, ਜਦੋਂ ਸਾਨੂੰ ਪਹਿਲੀ ਪਲੇਟ 'ਚ ਹੀ ਗੰਦ ਮਿਲ ਗਿਆ ਸਾਨੂੰ। ਉਹਨਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਸਾਨੂੰ ਇਹੀ ਕਿਹਾ ਕਿ ਹਾਂ ਵੀ ਇਹਨਾਂ ਨਾਲ ਕੋਈ ਲਾਗ ਡਾਟ ਹੋਏਗੀ ਸਾਡੀ, ਕਿ ਸਾਡੇ ਨਾਲ ਖੁੰਦਕ ਕੱਢਣ ਆਏ ਨੇ ਇਹ। ਹਾਂਜੀ ਹਾਂਜੀ। ਜਦੋਂ ਉਹਨਾਂ ਦੇ ਖਾਣੇ ਵਿੱਚੋਂ ਐਸਾ ਗੰਦ ਨਿਕਲਿਆ ਤੇ ਉਹਨਾਂ ਨੇ ਫਿਰ ਸਾਨੂੰ ਇਹ ਗੱਲ ਕਹੀ ਸਾਨੂੰ ਕਿ ਐਸਾ ਗੰਦ ਮੰਦ ਨਾ ਖਾਈਏ, ਆਪਾਂ ਪੈਸੇ ਦੇ ਕੇ ਚੀਜ਼ ਖਾਣੀ ਹੈ। ਫਿਰ ਵੀ ਆਪਾਂ ਜੇ ਬਾਹਰ ਖਾਣ ਜਾਂਦੇ ਹਾਂ ਤਾਂ ਦੇਖ ਦੇਖ ਕੇ ਖਾਈਏ ਕਿ ਹਾਂ ਵੀ ਐਸਾ ਗੰਦ ਮੰਦ ਨਾ ਪਰੋਸ ਕੇ ਦੇਈ ਜਾਣ ਆਪਾਂ ਨੂੰ।
ਹਸਬੈਂਡ ਵਾਈਫ ਇੱਕ ਨਿੱਜੀ ਢਾਬੇ ਦੇ ਵਿੱਚ ਖਾਣਾ ਖਾਣ ਜਾਂਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਖਾਣੇ ਦੇ ਵਿੱਚ ਕਾਕਰੋਚ ਮਿਲਾ ਕੇ ਉਹਨਾਂ ਨੂੰ ਪਰੋਸਿਆ ਜਾਏਗਾ। ਜੀ ਹਾਂ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ ਕਿ ਇੱਕ ਕਪਲ ਜਿਹੜੇ ਕੀ ਹੈ ਰਾਤ ਨੂੰ ਖਾਣਾ ਖਾਣ ਜਾਂਦਾ ਵਾ ਤੇ ਉਸ ਦੇ ਵਿੱਚ ਕਾਕਰੋਚ ਨਿਕਲਦਾ ਵਾ। ਉਹ ਮੇਰੇ ਨਾਲ ਮੌਜੂਦ ਹੈ ਸ਼ਖਸ ਜਿਸ ਨਾਲ ਸਾਰੀ ਘਟਨਾ ਵਾਪਰੀ ਹੈ, ਇਹ ਗੱਲਬਾਤ ਕਰਦੇ ਉਹਨਾਂ ਨਾਲ। ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜਸਵੀਰ ਸਿੰਘ ਹੈ ਜੀ।
ਜਸਮੀਤ ਜੀ, ਤੁਸੀਂ ਗਏ ਸੀਗੇ, ਕੀ ਪੂਰਾ ਮਾਮਲਾ ਹੋਇਆ ਸੀਗਾ, ਕੀ ਉਸ ਟਾਈਮ ਦੀ ਸਿਚੁਏਸ਼ਨ ਸੀਗੀ, ਕੀ ਪੂਰਾ ਸੀਨ ਸੀਗਾ?
ਦੇਖੋ, ਅਸੀਂ ਗਏ ਸੀ ਖਾਣਾ ਖਾਣ ਵਾਸਤੇ ਬਾਹਰ, ਕਿ ਸਾਨੂੰ ਸੀਗਾ ਚਲੋ ਅੱਜ ਅਸੀਂ ਬਾਹਰ ਦਾ ਖਾ ਕੇ ਆਈਏ। ਤੇ ਅਸੀਂ ਗਏ ਆ ਉਹਦੇ ਢਾਬੇ 'ਤੇ, ਜਿਹੜਾ ਆਪਣੇ ਦੁੱਗਰੀ ਹੈ, ਆਪਣੇ ਰੋਡੇ ਫਾਟਕਾਂ ਦੇ ਕੋਲੇ। ਤੇ ਅਸੀਂ ਜਦੋਂ ਖਾਣ ਗਏ ਆ ਤੇ ਉਹਨਾਂ ਨੇ ਸਾਨੂੰ ਆਲੂ ਫਰਾਈਜ਼ ਦਿੱਤੇ ਨੇ, ਅਸੀਂ ਇੱਕ ਦੋ ਪੀਸ ਖਾਧੇ ਨੇ ਤੇ ਉਸ ਤੋਂ ਬਾਅਦ ਇੱਕ ਪੀਸ ਜਦੋਂ ਪਲਟੀ ਕਰਕੇ ਦੇਖਿਆ, ਉਹਦੇ ਉੱਤੇ ਹੀ ਕੋਕਰੋਚ ਸੀਗਾ, ਉਹ ਵੀ ਫਰਾਈ ਕੀਤਾ ਹੋਇਆ ਸੀਗਾ ਨਾਲ ਹੀ ਉਹਦੇ। ਤੇ ਜਦੋਂ ਅਸੀਂ ਦੇਖਿਆ, ਫਿਰ ਅਸੀਂ ਪਹਿਲਾਂ ਤਾਂ ਜਿਹੜਾ ਕੰਮ ਕਰਦਾ ਉਹਨਾਂ ਦਾ, ਉਹਨਾਂ ਨੂੰ ਦੱਸਿਆ ਕਿ ਹਾਂ ਵੀ ਆਹ ਦੇਖੋ ਕੀ ਹੈ। ਫਿਰ ਉਹ ਮਾਲਕ ਨੂੰ ਬੁਲਾਇਆ ਕਿ ਹਾਂ ਵੀ ਮਾਲਕ ਨੇ ਫਿਰ ਸਾਡੇ ਨਾਲ ਕੀਤੀ ਕਿ ਨਹੀਂ ਵੀ ਇੱਦਾਂ ਨਹੀਂ ਕੁਛ ਹੋ ਸਕਦਾ ਹੈਗਾ। ਤੇ ਉਸ ਤੋਂ ਬਾਅਦ ਫਿਰ ਸਾਨੂੰ ਕਹਿ ਰਹੇ ਕਿ ਹਾਂ ਵੀ ਸਾਨੂੰ ਦੂਜੀ ਪਲੇਟ ਲਗਾ ਕੇ ਦੇ ਦਿੰਦਾ। ਅਸੀਂ ਫਿਰ ਦੂਜੀ ਪਲੇਟ ਕਰਕੇ ਕੀ ਕਰਨਾ ਸੀ, ਜਦੋਂ ਸਾਨੂੰ ਪਹਿਲੀ ਪਲੇਟ 'ਚ ਹੀ ਗੰਦ ਮਿਲ ਗਿਆ ਸਾਨੂੰ, ਅਸੀਂ ਪੈਸੇ ਦੇ ਕੇ ਚੀਜ਼ ਲੈਣੀ ਆ ਆਪਾਂ ਨੇ। ਤੇ ਅਸੀਂ ਫਿਰ ਛੱਡਿਆ, ਤੇ ਕਿਉਂਕਿ ਮੇਰੇ ਜਦੋਂ ਰਾਤ ਸੀਗੀ, ਮੇਰੇ ਨਾਲ ਵਾਈਫ ਸੀਗੀ, ਮੈਂ ਉਸ ਟਾਈਮ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਕੀਤੀ। ਫਿਰ ਨੈਕਸਟ ਡੇ ਰਾਤ ਨੂੰ ਫਿਰ ਮੈਂ ਨਿਊਜ਼ ਵਾਲਿਆਂ ਨਾਲ ਗੱਲ ਕਰਕੇ ਫਿਰ ਮੈਂ ਉੱਥੇ ਲੈ ਕੇ ਗਿਆ ਜੀ ਉਹਨਾਂ ਨੂੰ ਮੈਂ।
ਅੱਛਾ, ਵਾਈਫ ਨੇ, ਉਹ ਤੁਹਾਡੀ ਵਾਈਫ ਨੇ ਖਾਧਾ ਸੀਗਾ ਉਹ?
ਖਾਧਾ ਸੀ, ਬਿਲਕੁਲ ਖਾਧਾ ਸੀਗਾ।
ਉਹ ਮਤਲਬ ਤਬੀਅਤ ਵਗੈਰਾ ਤਾਂ ਨਹੀਂ ਖਰਾਬ ਹੋਈ?
ਤਬੀਅਤ ਉਲਟੀਆਂ ਕਰ ਰਹੇ ਸੀਗੇ, ਮੈਂ ਵੀ ਕਰ ਰਿਹਾ ਸੀਗਾ ਜੀ ਉਲਟੀਆਂ, ਤੇ ਹੁਣ ਠੀਕ ਆ ਥੋੜ੍ਹਾ ਜਿਹਾ। ਤੇ ਮੈਂ ਵੀ ਉਲਟੀਆਂ ਕਰ ਰਿਹਾ ਸੀਗਾ। ਹੁਣ ਮੈਂ ਕੰਪਲੇਂਟ ਕਰਾਉਣ ਆਇਆ ਇੱਥੇ। ਹਾਂਜੀ।
ਕਿੱਥੇ ਆਏ ਹੋ?
ਆਹ ਸਿਵਲ 'ਚ।
ਸਿਵਲ?
ਹਾਂਜੀ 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 ਹਾਂਜੀ।
ਕਿੰਨੀ ਕੁ ਸਖਤ ਜਿਹੜੀ ਕੀ ਹੈ, ਕਿਹਾ ਜਾ ਰਿਹਾ ਢਾਬੇ ਵੱਲੋਂ ਕਿ ਇੱਦਾਂ ਕੋਈ ਵੀ ਇੱਦਾਂ ਦਾ ਸਿਚੁਏਸ਼ਨ ਨਹੀਂ ਹੋਈ ਹੈ, ਪਹਿਲੀ ਵਾਰੀ ਹੋਈ ਹੈ?
ਬਿਲਕੁਲ ਜੀ, ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਆ, ਉਹਨਾਂ ਨੇ ਸਾਨੂੰ ਇਹੀ ਕਿਹਾ ਕਿ ਹਾਂ ਵੀ ਇਹਨਾਂ ਨਾਲ ਕੋਈ ਲਾਗ ਡਾਟ ਹੋਏਗੀ ਸਾਡੀ, ਕਿ ਸਾਡੇ ਨਾਲ ਖੁੰਦਕ ਕੱਢਣ ਆਏ ਨੇ ਇਹ।
ਤੁਹਾਡੀ?
ਹਾਂਜੀ ਹਾਂਜੀ।
ਤੇ ਤੁਸੀਂ ਪਹਿਲੇ ਜਾਣਦੇ ਸੀ ਉਹਨਾਂ ਨੂੰ?
ਨਹੀਂ, ਬਿਲਕੁਲ ਨਹੀਂ ਜਾਣਦਾ ਜੀ ਸੀਗਾ ਮੈਂ।
ਫਿਰ ਲਾਡਾ ਕਿੱਦਾਂ?
ਮੈਂ ਉਹੀ ਗੱਲ ਕਹਿ ਰਹੀ ਜੀ, ਇਹੋ ਜਿਹੀ ਕੋਈ ਗੱਲ ਹੀ ਨਹੀਂ ਸੀ ਕਿ ਜਦੋਂ ਉਹਨਾਂ ਦੇ ਖਾਣੇ ਵਿੱਚੋਂ ਐਸਾ ਗੰਦ ਨਿਕਲਿਆ ਤੇ ਉਹਨਾਂ ਨੇ ਫਿਰ ਸਾਨੂੰ ਇਹ ਗੱਲ ਕਹੀ ਸਾਨੂੰ ਕਿ ਹਾਂ ਵੀ ਇਹ ਸਾਡੇ ਨਾਲ ਖੁੰਦਕ ਕੱਢ ਰਹੇ ਨੇ ਸਾਡੇ ਨਾਲ। ਉਹਨਾਂ ਨੇ ਸਾਨੂੰ ਇਹ ਗੱਲ ਕਹੀ ਹੈ ਉਹਨਾਂ ਨੇ, ਜਦ ਕਿ ਇਹੋ ਜਿਹੀ ਕੋਈ ਗੱਲ ਹੀ ਨਹੀਂ, ਨਾ ਮੈਂ ਉਹਨਾਂ ਨੂੰ ਜਾਣਦਾ, ਨਾ ਮੈਨੂੰ ਜਾਣਦੇ ਨੇ ਉਹ।
ਉਹ ਕਿੰਨੇ ਵਜੇ ਦਾ ਵਾਕਿਆ ਹੋਣਾ ਹੈ ਸਾਰਾ?
ਇਹ ਤਕਰੀਬਨ 9 ਕੁ ਵਜੇ ਦੀ ਗੱਲ ਹੋਏਗੀ।
9 ਵਜੇ ਦੀ ਗੱਲ।
ਹਾਂਜੀ ਹਾਂਜੀ, 3-4 ਦਿਨ ਪਹਿਲਾਂ 9 ਕੁ ਵਜੇ ਦੀ ਗੱਲ ਹੋਏਗੀ ਰਾਤ ਨੂੰ। ਹਾਂਜੀ,
ਤੇ ਡਾਕਟਰ ਕੀ ਕਹਿ ਰਹੇ ਨੇ ਹੁਣ?
ਡਾਕਟਰ ਤਾਂ ਬਸ ਦਵਾਈ ਦਿੱਤੀ ਸੀ ਜੀ ਉਹਨਾਂ ਨੇ, ਹੁਣ ਠੀਕ ਆ ਜੀ ਹੁਣ।
ਠੀਕ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਤੇ ਹੋਰ ਇਹੋ ਜਿਹੀ ਅਵੇਅਰਨੈਸ ਲੋਕਾਂ ਨੂੰ ਕੀ ਦੇਣਾ ਚਾਹੋਗੇ?
ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਜੀ, ਜਿਹੜਾ ਕਿ ਢਾਬਾ ਸਪੈਸ਼ਲ, ਮੈਂ ਤਾਂ ਇਹੀ ਕਹਿਣਾ ਚਾਹੂੰਗਾ, ਕਿਉਂਕਿ ਮੈਂ ਤਾਂ ਉਹਨਾਂ ਕੋਲ ਹੀ ਖਾਣ ਗਿਆ ਸੀਗਾ, ਕਿ ਐਸਾ ਗੰਦ ਮੰਦ ਨਾ ਖਾਈਏ ਆਪਾਂ, ਪੈਸੇ ਦੇ ਕੇ ਚੀਜ਼ ਖਾਣੀ ਹੈ। ਫਿਰ ਵੀ ਆਪਾਂ ਜੇ ਬਾਹਰ ਖਾਣ ਜਾਂਦੇ ਹਾਂ ਤਾਂ ਦੇਖ ਦੇਖ ਕੇ ਖਾਈਏ ਕਿ ਹਾਂ ਵੀ ਐਸਾ ਗੰਦ ਮੰਦ ਨਾ ਪਰੋਸ ਕੇ ਦੇਈ ਜਾਣ ਆਪਾਂ ਨੂੰ, ਕਿ ਪੈਸੇ ਦੇ ਕੇ ਚੀਜ਼ ਖਾਣੀ ਆਪਾਂ ਨੇ, ਕਿ ਗੰਦ ਮੰਦ ਨਾ ਖਾਈਏ ਆਪਾਂ।
ਇਹ ਹਿੰਮਤ ਸਿੰਘ ਨਗਰ ਦੇ ਵਿੱਚ ਇੱਕ ਨਿੱਜੀ ਢਾਬੇ ਵਿੱਚ ਖਾਣਾ ਖਾਣ ਜਾਂਦੇ ਨੇ ਤੇ ਉਸ ਖਾਣੇ ਦੇ ਵਿੱਚ ਇਹਨਾਂ ਨੂੰ ਕਾਕਰੋਚ ਜਿਹੜਾ ਕੀ ਆ ਮਿਲਦਾ ਵਾ, ਤੇ ਮਾਲਕ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਤੁਹਾਡੀ ਸਾਡੀ ਕੋਈ ਨਿੱਜੀ ਦੁਸ਼ਮਣੀ ਹੋਣੀ ਹੈ ਤਾਂ ਹੀ ਤੁਸੀਂ ਕਰਕੇ ਸਾਨੂੰ ਇਹੋ ਜਿਹਾ ਸਾਡੇ ਨਾਲ ਵਰਤਾਵ ਕਰ ਰਹੇ ਹੋ। ਪਰ ਜਿਹੜੀ ਵੀਡੀਓ ਜਿਹੜੀ ਕੀ ਹੈ ਕਾਫੀ ਸੋਸ਼ਲ ਮੀਡੀਆ ਵਾਇਰਲ ਹੋਈ ਹੈ, ਇੱਕ ਆਲੂ ਚਿਪਸ ਦੇ ਵਿੱਚ ਕਾਕਰੋਚ ਪਿਆ ਹੋਇਆ ਵਾ। ਤੁਸੀਂ ਵੀ ਅਗਰ ਜੇਕਰ ਕਿਤੇ ਜਾਂਦੇ ਹੋ, ਢਾਬੇ ਵਗੈਰਾ ਜਾਂਦੇ ਹੋ, ਤੇ ਉਹਦੀ ਜਾਂਚ ਵਗੈਰਾ ਜ਼ਰੂਰ ਕਰੋ। ਹਾਲਾਂਕਿ ਪ੍ਰਸ਼ਾਸਨ ਤੇ ਬੜਾ ਵੱਡਾ ਸਵਾਲ ਇੱਥੇ ਉੱਠਦਾ ਵਾ ਕਿ ਇਹਨਾਂ ਦੇ ਕੋਲ ਕੋਈ ਲਾਇਸੈਂਸ ਵਗੈਰਾ ਹੈਗੇ ਨੇ, ਜਾਂ ਫੂਡ ਜਦੋਂ ਇਹ ਫੂਡ ਜਾਂ ਕੋਈ ਖਾਣ ਪੀਣ ਦੀ ਚੀਜ਼ ਜਾਂ ਕੋਈ ਨਿੱਜੀ ਦੁਕਾਨਾਂ ਖੋਲ੍ਹਦੇ ਨੇ ਜਾਂ ਢਾਬੇ ਵਗੈਰਾ ਖੋਲ੍ਹਦੇ ਨੇ, ਕਿ ਇਹਨਾਂ ਕੋਲੋਂ ਲਾਇਸੈਂਸ ਵਗੈਰਾ ਚੈੱਕ ਕੀਤੇ ਜਾਂਦੇ ਨੇ ਇਹਨਾਂ ਦੇ?
ਜਿਹੜਾ ਰਿੰਕੂ ਦਾ ਢਾਬੇ ਦਾ ਵੀਡੀਓ ਇਹ ਤੁਹਾਡੇ ਮੀਡੀਆ ਦੇ ਜ਼ਰੀਏ ਮੈਨੂੰ ਅੱਜ ਮਿਲਿਆ ਤੇ ਮੈਂ ਉਹਨੂੰ ਦੇਖ ਲਿਆ।
ਜੀ।
ਮੈਂ ਹੁਣ ਟੂਰ 'ਤੇ ਸੀ, ਮੈਂ ਹਲੇ ਹੁਣੇ ਦਫ਼ਤਰ ਆਈ ਹਾਂ। ਮੈਂ ਇਹਦੇ ਬਾਰੇ DHO ਨਾਲ ਸਾਰੀ ਗੱਲਬਾਤ ਕਰਕੇ ਜਿਹੜੀ ਵੀ ਇਹਦੀ ਲੋੜੀਂਦੀ ਕਾਰਵਾਈ ਹੈ ਉਹ ਕੀਤੀ ਜਾਏਗੀ।
ਤੇ ਮੈਡਮ, ਖਾਣਾ ਖਾਣਾ ਕਹਿ ਰਹੇ ਕਿ ਉਹਨਾਂ ਦੀ ਤਬੀਅਤ ਜ਼ਿਆਦਾ ਵਿਗੜ ਗਈ ਹੈ, ਡੀਐਮਸੀ ਦਾਖਲ ਸੀਗੇ, ਕਾਫੀ ਮਤਲਬ ਹਾਲਤ ਕ੍ਰਿਟੀਕਲ ਸੀ ਉਹਨਾਂ ਦੀ।
ਕੋਈ ਗੱਲ ਨਹੀਂ, ਇਹਦੇ ਬਾਰੇ ਹਲੇ ਮੈਨੂੰ ਨੌਲੇਜ ਨਹੀਂ ਹੈ ਤੇ ਤੁਸੀਂ ਮੇਰੇ ਧਿਆਨ 'ਚ ਲਿਆਤਾ। ਮੈਂ ਇਹਨੂੰ ਸਾਰਾ ਇਨਵੈਸਟੀਗੇਟ ਕਰਾ ਕੇ ਜਿਹੜੇ ਸੈਂਪਲਿੰਗ ਵਗੈਰਾ ਹੈ, DHO ਆਪਣੀ ਫੂਡ ਟੀਮ ਨੂੰ ਭੇਜ ਕੇ ਸੈਂਪਲਿੰਗ ਕਰਾ ਕੇ ਸਾਰੀ ਇਹਦੀ ਇਨਕੁਆਇਰੀ ਕੀਤੀ ਜਾਏਗੀ।
ਮੈਮ, ਜਿਹੜੇ ਢਾਬੇ ਨੇ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗੇ, ਗੈਰ ਕਾਨੂੰਨੀ ਚਲਾ ਰਹੇ ਨੇ, ਉਹਨਾਂ ਤੇ ਕੀ ਕਾਰਵਾਈ ਬੰਦੀ ਕੀਤੀ ਜਾਏਗੀ ਤੁਹਾਡੇ ਵੱਲੋਂ?
ਇਹ ਜਿਹੜਾ ਡਿਪਾਰਟਮੈਂਟ ਹੈ, ਸਾਡੀ ਫੂਡ ਸੇਫਟੀ ਜਿਹੜੀ ਆਪਣੀ ਡਿਪਾਰਟਮੈਂਟ ਹੁੰਦਾ ਉਹ ਦੇਖਦਾ ਹੈ। It is headed by DHO, ਸਾਡੇ ਡਾਕਟਰ ਅਮਰਜੀਤ ਕੌਰ ਹੈ, ਉਹਨਾਂ ਕੋਲ ਇਹਨਾਂ ਦੇ ਨਾਲ ਫੂਡ ਸੇਫਟੀ ਆਫੀਸਰਸ ਹੁੰਦੇ ਆ, ਠੀਕ ਹੈ।
ਤੇ ਉਹਨਾਂ ਦੀ ਨੌਲੇਜ 'ਚ ਧਿਆਨ 'ਚ ਲਿਆਂਦਾ ਜਾਊਗਾ ਸਰ, ਉਹਨਾਂ ਨਾਲ ਗੱਲਬਾਤ ਕੀਤੀ ਜਾਊਗੀ ਤੁਹਾਡੀ?
ਮੈਂ ਹਲੇ ਹੁਣੇ ਟੂਰ 'ਤੇ ਆਈ ਹਾਂ ਅਤੇ ਮੈਂ I assure you that I will talk to her and ਜਿਹੜਾ ਵੀ ਕੋਈ ਨੈਸੈਸਰੀ ਐਕਸ਼ਨ ਹੈ ਉਹ ਲਿੱਤਾ ਜਾਏਗਾ।
ਜੀ ਜੀ ਚਲੋ ਜੀ, ਦੋਸ਼ੀ ਪਾਇਆ ਜਾਂਦਾ ਤਾਂ ਉਹ 'ਤੇ ਕਾਰਵਾਈ ਹੋਏਗੀ ਬਸ।
ਹਾਂਜੀ, ਜਿਹੜੀ ਐਜ਼ ਪਰ ਰੂਲਸ, ਜਿਹੜੀ ਐਜ਼ ਪਰ ਰੂਲਸ ਕਾਰਵਾਈ ਹੋਏਗੀ
ਮੈਮ, ਜਿਹੜਾ ਰਿੰਕੂ ਢਾਬੇ
ਜੀ ਜੀ, ਠੀਕ ਹੈ।
after that will be taken care of.
ਜਿਹੜੇ ਰਿੰਕੂ ਢਾਬੇ ਵਾਲਾ ਜੀ, ਉਹ ਇਹ ਵੀ ਕਹਿੰਦੇ ਆ ਵੀ ਜਿਹੜੀ ਹੈਲਥ ਡਿਪਾਰਟਮੈਂਟ ਆ ਲੁਧਿਆਣੇ ਦੀ ਸਾਡੀ ਜੇਬ 'ਚ ਆ, ਕਿਉਂਕਿ ਅਸੀਂ ਇਹਨਾਂ ਨੂੰ ਜਿਹੜੇ ਆ ਇਹ ਮਹੀਨਾ ਦਿੰਦੇ ਆ, ਇਸ ਕਰਕੇ ਸਾਡਾ ਤੁਸੀਂ ਕੁਝ ਵੀ ਨਹੀਂ ਕਰ ਸਕਦੇ।
ਮਹੀਨਾ ਜਾਂਦਾ ਸਾਡਾ।
ਔਨ ਕੈਮਰਾ ਬਲੇਮ ਲਗਾਇਆ ਉਹ ਸ਼ਖਸ ਨੇ।
ਕੀ ਇਹ ਗੱਲਾਂ ਤੁਹਾਨੂੰ ਲੱਗਦੀਆਂ ਨੇ ਵੀ ਇਦਾਂ ਸੱਚ ਹੋ ਸਕਦੀਆਂ ਨੇ?
ਬੇਟਾ, ਇਹ ਮੈਨੂੰ ਨਹੀਂ ਪਤਾ ਹੈ ਕਿਉਂਕਿ ਮੇਰਾ ਡਿਪਾਰਟਮੈਂਟ ਨਹੀਂ ਹੈਗਾ, ਫੂਡ ਵਾਲਾ ਡਿਪਾਰਟਮੈਂਟ ਹੈ,
ਜੀ, ਠੀਕ ਹੈ, ਠੀਕ ਹੈ ma'am, thank you
ਚਲੋ ਠੀਕ ਹੈ ਜੀ, ਧੰਨਵਾਦ।
ਪਰ we will take care of it, ਠੀਕ ਹੈ, Okay.
ਜੀ, thank you ma'am.
Ma'am, ਉਹਦੇ ਤੇ ਕੀ ਸਖਤ ਕਾਰਵਾਈ ਕੀਤੀ ਜਾਏਗੀ ਤੇ ਕੀ ਤੁਹਾਡਾ ਕਹਿਣਾ ਹੈ?
ਦੇਖੋ, ਮੈਂ ਇਹ ਨੋਟਿਸ ਕੀਤਾ ਹੈ, ਮੇਰੇ ਨੋਟਿਸ 'ਚ ਆਈ ਹੈਗੀ ਹੈ ਇਹ ਵੀਡੀਓ ਤੇ ਮੈਂ ਆਪਣੀ ਟੀਮ ਨੂੰ ਕਹਿ ਕੇ ਇਹਦੀ ਇਨਸਪੈਕਸ਼ਨ ਕਰਵਾਵਾਂਗੀ ਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਹੋਏਗੀ ਉਹਦੇ 'ਤੇ।
ਮੈਮ, ਇਹੋ ਜਿਹੇ ਕਿੰਨੇ ਕੁ ਢਾਬੇ ਨੇ ਬਿਨਾਂ ਲਾਇਸੈਂਸ ਦੇ ਚੱਲਦੇ ਨੇ ਤੇ ਉਸ ਤੋਂ ਬਾਅਦ ਧਮਕੀਆਂ ਵੀ ਕਾਫੀ ਦਿੰਦੇ ਨੇ, ਜਿਹਦੇ ਉੱਤੇ ਕਸਟਮਰ ਆਏ ਹੁੰਦੇ ਨੇ, ਉਹ ਕਹਿੰਦੇ ਕਿ ਪ੍ਰਸ਼ਾਸਨ ਅਸੀਂ ਜੇਬ 'ਚ ਪਾ ਕੇ ਰੱਖਦੇ ਹਾਂ, ਇਹੋ ਜਿਹੇ ਵੀ ਲਫ਼ਜ਼ ਵੀ ਬੋਲੇ ਗਏ ਨੇ।
ਹੂੰ ਹੂੰ ਦੇਖੋ ਨਹੀਂ, ਦੇਖੋ, ਇਹ ਟੋਟਲੀ ਗਲਤ ਹੈਗਾ। ਕੋਈ ਬੰਦਾ ਰਿੰਕੂ ਢਾਬਾ ਜਿਹੜਾ ਹੈਗਾ, ਉਹਦੇ ਮਾਲਿਕ ਹੀ ਮੇਰੇ ਸਾਹਮਣੇ ਆ ਕੇ ਹੀ ਗੱਲ ਕਰਨ, ਠੀਕ ਹੈ?
ਹੂੰ
This is wrong, ਇਹ ਗਲਤ ਐਲੀਗੇਸ਼ਨ ਹੈ ਟੋਟਲੀ।
ਹੂੰ
ਮੈਨੂੰ ਇਹ ਦੇਖਣਾ ਪੈਣਾ ਕਿ ਰਿੰਕੂ ਢਾਬਾ ਕਿੱਥੇ ਹੈਗਾ, ਠੀਕ ਹੈ?
ਹੂੰ
ਔਰ ਮੈਂ ਆਪਣੀ ਟੀਮ ਭੇਜ ਕੇ ਉਹਦੀ ਜ਼ਰੂਰ ਚੈਕਿੰਗ ਕਰਾਵਾਂਗੀ। ਇਹ ਜੋ ਟੋਟਲੀ ਐਲੀਗੇਸ਼ਨ ਬੇਸਲੈਸ ਹੈਗੇ ਹੈ ਤੇ ਇਹ ਮਹਿਕਮੇ ਦੇ ਜਾਂ ਸਰਕਾਰ ਦਾ ਨਾਮ ਬਦਨਾਮ ਕਰਨ ਲਈ ਕਰ ਰਹੇ।
ਹੂੰ ਹੂੰ ਮੈਮ, ਵੀਡੀਓ ਦੇ ਵਿੱਚ ਵੀਡੀਓ ਚੱਲ ਰਹੀ ਹੈ ਜਿਹੜੀ, ਉਹਦੇ ਵਿੱਚ ਸਾਫ਼ ਤੌਰ 'ਤੇ ਜ਼ਹਿਰੀਲਾ ਇੱਕ ਪਦਾਰਥ ਜਾਨਵਰ ਵਿੱਚ ਘੁੰਮਦਾ ਪਿਆ।
ਹੂੰ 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 ਹੂੰ
ਕੀ ਉਹਨਾਂ ਦੀ ਰਸੋਈ ਦੇ ਵਿੱਚ ਚੈਕਿੰਗ ਵਗੈਰਾ ਬਾਰੀਕੀ ਦੇ ਨਾਲ ਹੋਏਗੀ, ਟੈਸਟਿੰਗ ਵਗੈਰਾ ਹੋਏਗੀ? ਕਿਉਂਕਿ
ਬਿਲਕੁਲ ਬਿਲਕੁਲ। ਦੇਖੋ, ਮੇਰੀ ਟੀਮ ਉੱਥੇ ਜਾਏਗੀ, ਉਹਦੀ ਇੰਸਪੈਕਸ਼ਨ ਵੀ ਕਰੇਗੀ, ਸੈਂਪਲਿੰਗ ਵੀ ਕਰਾਂਗੇ ਤੇ ਉਹ ਜੇ ਕੁਝ ਸੈਂਪਲਿੰਗ ਫੇਲ ਹੁੰਦਾ ਜਾਂ ਕੋਈ ਵੀ ਪ੍ਰੋਬਲਮ ਹੁੰਦੀ, ਉਹਦੇ ਅਗੇਂਸਟ ਐਕਸ਼ਨ ਲਿਆ ਜਾਏਗਾ।
ਜੀ ਜੀ ਹੂੰ ਹੂੰ
ਕੋਈ ਵੀ ਰਿਲੈਕਸੇਸ਼ਨ ਨਹੀਂ ਹੈ।
ਹੂੰ
ਜੇ ਕੋਈ ਇਹ ਐਲੀਗੇਸ਼ਨ, ਮਤਲਬ ਐਲੀਗੇਸ਼ਨ ਲਾਉਣਾ ਤਾਂ ਬਹੁਤ ਸੌਖਾ ਹੈ, ਤੁਸੀਂ ਕਿਸੇ ਨੂੰ ਵੀ ਕਹਿ ਦਿਓ, ਠੀਕ ਹੈ, ਕਿ ਮੈਂ ਇਹਨੂੰ ਖਰੀਦਿਆ ਹੋਇਆ।
ਹੂੰ ਜੀ
ਪਰ ਅਸੀਂ ਇੱਥੇ ਬੈਠੇ ਹਾਂ, ਮੇਰੀ ਟੀਮ ਬੈਠੀ ਹੈ, ਸਾਡੀ ਗੱਲ ਵੀ ਹੋਈ ਹੈ ਕਿਉਂਕਿ ਮਤਲਬ ਇਹਦੇ ਅਗੇਂਸਟ ਐਕਸ਼ਨ ਲੈਣ ਲਈ ਤੇ ਉਹ ਜਾਣਗੇ, team concerned FSO with whole team ਜਾਏਗੀ ਤੇ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ।
ਹੂੰ ਹੂੰ ਹੂੰ
ਇਹ ਫਿਰ ਡਿਸਟਰਬ ਕਰਨ ਵਾਲੀਆਂ ਗੱਲਾਂ ਹੁੰਦੀਆਂ। ਤੁਸੀਂ ਇਸ ਤਰ੍ਹਾਂ ਦੇ ਐਲੀਗੇਸ਼ਨ ਲੱਗਦੇ ਆ ਤਾਂ ਬੰਦੇ ਦਾ ਮੋਰਲ ਜ਼ਰੂਰ ਡਾਊਨ ਹੁੰਦਾ, ਤਾਂ ਬੰਦਾ ਪ੍ਰੋਪਰਲੀ ਕੰਮ ਨਹੀਂ ਕਰ ਪਾਉਂਦਾ।
ਹੂੰ ਹੋਰ ਢਾਬਿਆਂ ਅਤੇ ਹੋਰ ਰੈਸਟੋਰੈਂਟਾਂ ਨੂੰ ਕੀ ਸੁਨੇਹਾ ਤੁਹਾਡਾ, ਚੇਤਾਵਨੀ?
ਦੇਖੋ, ਇੱਕ ਜਦੋਂ ਵੀ ਆਪਾਂ ਲਾਇਸੈਂਸ ਲੈਂਦੇ ਹਾਂ ਜਾਂ ਰਜਿਸਟ੍ਰੇਸ਼ਨ ਕਰਵਾਉਂਦੇ ਹਾਂ ਕੋਈ ਵੀ ਫੂਡ ਆਊਟਲੈਟ, ਫੂਡ ਹੈਂਡਲਰਸ ਹੈ, ਤੇ ਉਹਨਾਂ ਨੂੰ ਚਾਹੀਦਾ ਹੈਗਾ ਕਿ ਜੋ ਵੀ ਰੂਲਸ ਐਂਡ ਰੈਗੂਲੇਸ਼ਨਸ ਹੈ, ਕੁਝ ਕ੍ਰਾਈਟੇਰੀਆ ਦਿੱਤੇ ਜਾਂਦੇ ਆ, ਉਹਨੂੰ ਫੋਲੋ ਕਰਨ। ਸਾਫ ਸਫਾਈ, ਨਿਊਟ੍ਰੀਸ਼ਨਲ ਵੈਲਿਊਜ਼ ਹੈਗੇ ਆ, ਤਾਂ ਉਹਦਾ ਬਿਲਕੁਲ ਧਿਆਨ ਰੱਖਣਾ ਚਾਹੀਦਾ।
ਹੂੰ ਹੂੰ
ਤੇ ਸਾਡੀ ਟੀਮ ਐਕਸ Ludhiana ਬਹੁਤ ਵੱਡਾ ਹੈਗਾ, 100% ਇੱਕ ਦਿਨ 'ਚ ਤਾਂ ਕਵਰ ਨਹੀਂ ਹੋ ਸਕਦਾ।
ਹੂੰ
ਸਾਡੀ ਐਕਸ਼ਨਸ ਡੇਲੀ ਹੁੰਦਾ, ਡੇਲੀ ਟੀਮਸ ਜਾਂਦੀਆਂ ਹੈਗੀਆਂ, ਸੈਂਪਲਿੰਗ, ਇੰਸਪੈਕਸ਼ਨਸ ਕਾਫੀ ਹੋ ਰਹੀਆਂ ਤੇ ਜੋ ਵੀ ਪਕੜਿਆ ਜਾਂਦਾ ਹੈ।
ਹੂੰ
ਹੁਣ ਲਾਸਟ ਵੀਕ ਹੀ ਇੱਕ ਰਿਪੋਰਟ ਅਸੀਂ ਬਣਾਈ ਸੀ, ਉਹਦੇ ਵਿੱਚ ਵੀ ਦੱਸਿਆ ਕਿ ਅਸੀਂ ਐਟਲੀਸਟ ਪਿਛਲੇ 6-7 ਮਹੀਨੇ ਦੇ ਵਿੱਚ 40 ਕੇਸਿਸ
ਹੂੰ
ਕੋਰਟ 'ਚ ਲਗਾਏ ਹੈ, ਜਿਨ੍ਹਾਂ ਚੋਂ ਜੋ ਵੀ ਗਲਤ ਕੰਮ ਜਾਂ ਕਿਸੇ ਦੇ ਸੈਂਪਲਸ ਫੇਲ ਹੁੰਦੇ ਆ, ਉਹਨਾਂ ਦੇ ਅਗੇਂਸਟ।
ਹੂੰ
ਤੇ ਇੱਦਾਂ ਦੀ ਕੋਈ ਵੀ ਰਿਲੈਕਸੇਸ਼ਨ ਮੇਰੇ ਡਿਪਾਰਟਮੈਂਟ ਵੱਲੋਂ ਨਹੀਂ ਹੈ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜਿਹੜੇ ਜ਼ਹਿਰੀਲੇ ਜ਼ਹਿਰੀਲੇ ਫੂਡ ਦੇ ਸ਼ਿਕਾਰ ਬਣਦੇ ਨੇ?
ਦੇਖੋ, ਜਿਸ ਤਰ੍ਹਾਂ ਗਰਮੀਆਂ ਹੈਗੀਆਂ, ਗਰਮੀਆਂ ਦੇ ਵਿੱਚ ਜਿੱਥੇ ਵੀ ਤੁਸੀਂ ਕੁਝ ਖਾਂਦੇ ਹੋ, ਬਾਹਰ ਖਾਣ ਜਾਂਦੇ ਹੋ, ਉੱਥੇ ਦੀ ਸਾਫ਼ ਸਫਾਈ ਪਹਿਲਾਂ ਦੇਖ ਲਓ, ਠੀਕ ਹੈ? ਇਹ ਤਾਂ ਤੁਹਾਡੇ ਕੰਟਰੋਲ 'ਚ ਹੀ ਹੈ। ਬਹੁਤ ਤੁਹਾਨੂੰ ਗੰਦਗੀ ਲੱਗਦੀ ਹੈ, ਸਾਨੂੰ ਕੰਪਲੇਂਟ ਕਰ ਦਿਓ ਔਰ ਤੁਸੀਂ ਉਹਨੂੰ ਅਵੋਇਡ ਕਰੋ। ਕੱਟ ਫਰੂਟਸ ਨਾ ਖਾਓ, ਓਪਨ ਕੁਝ ਵੀ ਵੇਚ ਰਹੇ ਆ, ਅਨਕਵਰਡ ਹੈਗੇ ਆ, ਉਹ ਚੀਜ਼ਾਂ ਨਾ ਖਾਓ।
ਕਈ ਲੋਕਾਂ ਥੋੜ੍ਹਾ ਐਡਰੈਸ ਦੱਸ ਸਕਦੇ ਹੋ, ਕਿਉਂਕਿ ਕਈ ਲੋਕਾਂ ਨੂੰ ਅਵੇਅਰ ਨਹੀਂ ਹੈਗੇ ਕੋਈ ਲੋਕ ਕਿ ਕਿੱਥੇ ਅਸੀਂ ਜਾਈਏ।
ਸਿਵਲ, ਮੇਰਾ ਫੂਡ ਸੇਫਟੀ ਆਫਿਸ ਹੈ, ਸਿਵਲ ਸਰਜਨ ਆਫਿਸ Ludhiana ਦੇ ਵਿੱਚ ਹੈਗਾ, ਅਤੇ ਮੈਂ ਤੁਹਾਨੂੰ ਪਰਸਨਲੀ ਆਪਣੀ ਈਮੇਲ ਵੀ ਸ਼ੇਅਰ ਕਰ ਦਿੰਦੀ, ਐਡਰੈਸ ਸ਼ੇਅਰ ਕਰ ਦਿੰਦੀ ਹਾਂ। ਕੋਈ ਵੀ ਕੰਪਲੇਂਟ ਹੈਗੀ, ਮੈਨੂੰ ਕਰ ਸਕਦੇ ਹੋ। ਹੁਣ ਇਹ ਵੀਡੀਓ ਜਿਹੜੀ ਵਾਇਰਲ ਹੋਈ ਹੈ, ਇਹਦੇ ਵਿੱਚ ਜੇ ਮੈਨੂੰ ਤੁਸੀਂ ਪਹਿਲਾਂ ਕੰਪਲੇਨ, ਸਿੰਪਲੀ ਇਹ ਕੰਪਲੇਂਟ ਕਰ ਦਿਓ ਸੋ ਐਂਡ ਸੋ ਹੋ ਰਿਹਾ, ਅਤੇ ਮੈਂ ਉਹਦੇ 'ਤੇ ਐਕਸ਼ਨ ਲਵਾਂਗੀ, ਮਤਲਬ ਇੱਦਾਂ ਬਣਦੀ ਕਾਰਵਾਈ ਕੀਤੀ ਹੋਏਗੀ, ਬਿਲਕੁਲ ਕੀਤੀ ਜਾਏਗੀ, ਮੈਂ ਸ਼ੋਰ ਹੀ ਕਰਦੀ ਹਾਂ ਤੁਹਾਨੂੰ।
ਬਣਦੀ ਕਾਰਵਾਈ ਕੀਤੀ ਜਾਏਗੀ। ਇਹਦੇ ਤੇ ਮੈਮ ਅਪਡੇਟ ਦਿੱਤਾ ਜਾਏਗਾ, ਪ੍ਰੈਸ ਸੰਬੋਧਿਤ ਕੀਤੀ ਜਾਏਗੀ, ਪ੍ਰੈਸ ਮੀਟਿੰਗ ਕੀਤੀ ਜਾਏਗੀ, ਪ੍ਰੈਸ ਕਾਨਫਰੰਸ?
ਦੇਖੋ, ਪ੍ਰੈਸ ਕਾਨਫਰੰਸ ਤਾਂ ਨਹੀਂ ਕਰਨ ਦੀ ਮੇਰੇ ਖਿਆਲ ਨਾਲ ਨਹੀਂ, ਦੇਖੋ, ਹੂੰ ਹੂੰ
ਕਿਉਂਕਿ ਬੜਾ ਵੱਡਾ ਇੱਕ ਮੁੱਦਾ, ਕਿਉਂਕਿ ਉਹਨਾਂ ਦੇ ਦੱਸਿਆ ਜਾ ਰਿਹਾ ਪਰਿਵਾਰ ਵੱਲੋਂ ਕਿ ਉਹਨਾਂ ਦੀ ਜਿਹੜੀ ਵਾਈਫ ਆ ਉਹ ਐਡਮਿਟ ਹੈ ਡੀਐਮਸੀ ਦੇ ਵਿੱਚ।
ਦੇਖੋ, ਮੇਰੇ ਕੋਲ ਇਹਦੇ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਆਈ ਕਿ ਕੋਈ ਪੇਸ਼ੈਂਟ ਐਡਮਿਟ ਹੈਗਾ ਉੱਥੇ ਖਾਣਾ ਖਾਣ ਦੇ ਨਾਲ, ਅਤੇ ਉਹ ਮੇਰੇ ਕੋਲ ਕੁਛ ਇਨਫੋਰਮੇਸ਼ਨ ਹੋਏਗੀ, ਅਸੀਂ ਉਹਨੂੰ ਕਨਫਰਮ ਕਰ ਲੈਂਦੇ ਹੈਗੇ ਹਾਂ ਕੀ ਪ੍ਰੋਬਲਮ ਸੀ ਪੇਸ਼ੈਂਟ ਨੂੰ, ਅਤੇ ਉਹਦੇ ਅਕੋਰਡਿੰਗਲੀ ਐਕਸ਼ਨ ਵੀ ਲਵਾਂਗੇ।
ਹੂੰ ਹੂੰ
ਪ੍ਰੈਸ ਕਾਨਫਰੰਸ ਨਹੀਂ, ਬਟ ਤੁਸੀਂ ਆ ਸਕਦੇ ਹੋ ਜਾਂ ਮੇਰੇ ਨਾਲ ਕੰਟੈਕਟ ਕਰ ਲਿਓ, ਅਸੀਂ ਤੁਹਾਨੂੰ ਉਹਦੇ ਰਿਜ਼ਲਟਸ ਜ਼ਰੂਰ ਦੱਸ ਦਾਂਗੇ ਕੀ ਹੋਏ।
ਠੀਕ ਹੈ ਜੀ, thank you. ਬਿਲਕੁਲ ਬਣਦੀ ਕਾਰਵਾਈ ਜਿਹੜੀ ਕੀ ਹੈ ਜੀ ਨਿੱਜੀ ਢਾਬੇ ਦੇ ਖਿਲਾਫ ਕੀਤੀ ਜਾਵੇਗੀ, ਜਿਸ ਨੇ ਖਾਣ ਦੇ ਵਿੱਚ ਇੱਕ ਜ਼ਹਿਰੀਲੇ ਜਾਨਵਰ ਨੂੰ ਵਿੱਚ ਪਾਇਆ ਤੇ ਉਸ ਤੋਂ ਬਾਅਦ ਉਸ ਕਪਲ ਦੀ ਜਿਹੜੀ ਕਿ ਜਾਨ ਜੋਖਿਮ ਦੇ ਵਿੱਚ ਪਈ। ਹੁਣ ਦੇਖਣਾ ਹੋਏਗਾ ਕਿ ਕਿੰਨੀ ਕੁ ਸਖਤ ਕਾਰਵਾਈ ਉਸ ਢਾਬੇ ਤੇ ਕੀਤੀ ਜਾਵੇਗੀ। ਜੁੜੇ ਰਹੋ Ludhiana Live ਦੇ ਨਾਲ। ਦੀਪਕ ਕੁਮਾਰ ਦੇ ਨਾਲ ਯੂਮ ਰਿਪੋਰਟ। ਧੰਨਵਾਦ।